ਤੇ ਪਟਿਆਲਾ ਦੇ ਪਿੰਡ 12 ਦੇ ਵਿੱਚ ਜਿਹੜਾ ਹੈ ਚੀਤਾ ਦਿਖਿਆ ਹੈ। ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ। ਚੀਤਾ ਦੇ ਕਰਕੇ ਖੇਤਾਂ ਦੇ ਵਿੱਚ ਆਉਣਾ ਜਾਣਾ ਤੋਂ ਲੋਕ ਜਿਹੜੇ ਨੇ ਡਰ ਰਹੇ ਨੇ। ਜੰਗਲਾਤ ਵਿਭਾਗ ਦੇ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ ਤੇ ਕਈ ਥਾਵਾਂ ਤੇ ਪਿੰਜਰੇ ਚੀਤਾ ਨੂੰ ਫੜਨ ਦੇ ਲਈ ਤਿਆਰ ਕੀਤੇ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ india news. ਇਸ ਵਕਤ ਜਿਹੜਾ ਹੈਗਾ ਅਸੀਂ ਪਟਿਆਲਾ ਦੇ ਪਿੰਡ Baran ਦੇ ਵਿੱਚ ਜਿਹੜੇ ਆ ਖੜੇ ਹਾਂ, ਜਿੱਥੇ ਕਈ ਦਿਨਾਂ ਤੋਂ ਇੱਕ ਜਿਹੜੇ ਵੀਡੀਓਜ਼ ਜਿਹੜੇ ਵਾਇਰਲ ਹੋ ਰਹੇ ਨੇ। ਪਿੰਡ ਵਾਲਿਆਂ ਦਾ ਕਹਿਣਾ ਹੈ ਵੀ ਜਿਹੜਾ ਪਿੰਡ ਦੇ ਵਿੱਚ ਇੱਥੇ ਇੱਕ ਚੀਤਾ ਆ ਗਿਆ। ਅਜੇ ਤੱਕ ਉਸਨੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਕੀਤਾ, ਲੇਕਿਨ ਜਾਨਵਰਾਂ ਦਾ ਕਹਿੰਦੇ ਨੁਕਸਾਨ ਕਰ ਰਿਹਾ ਹੈ। ਉਸ ਦੇ ਚਲਦੇ ਹੋਏ ਜਿਹੜਾ ਹੈ ਜਿਹੜੇ ਰੇਂਜ ਵਿਭਾਗ ਦੀ ਟੀਮ ਵੀ ਜਿਹੜੀ ਹੈਗੀ ਆ ਉਹਦੇ ਆਈ ਹੈਗੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਜਿਹੜੇ ਤਸਵੀਰਾਂ 'ਚ ਵੀ ਤੁਸੀਂ ਦੇਖ ਚੁੱਕੇ ਹੋ ਕਿੰਨੇ ਜਿਹੜੇ ਆ ਦੋ ਪਿੰਜਰੇ ਜਿਹੜੇ ਆ ਉਸ ਨੂੰ ਪਕੜਨ ਵਾਸਤੇ ਵੀ ਲਾਏ ਗਏ ਨੇ ਔਰ ਰੇਂਜ ਆਫੀਸਰ ਔਰ ਚਿੜੀਆ ਘਰ ਦੇ ਜਿਹੜੇ ਅਫਸਰ ਹੈਗੇ ਨੇ ਉਹ ਵੀ ਇੱਥੇ ਮੌਜੂਦ ਹਨ। ਕਿ ਤੁਸੀਂ ਗਨ ਸੇ ਦੇਖ ਸਕਦੇ ਹੋ, ਪਹਿਲਾਂ ਸ਼ਾਰਟ 'ਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਗਨਸ ਦੇਖੋ ਕਿਸ ਤਰ੍ਹਾਂ ਦੀ ਜਿਹੜੀਆਂ ਅੱਜ ਕੱਲ੍ਹ ਇੰਪੋਰਟਡ ਜਿਹੜੀਆਂ ਗਨਸ ਹੈਗੀਆਂ, ਇਹਨਾਂ ਬਾਰੇ ਵੀ ਅਸੀਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਕਿਸ ਤਰ੍ਹਾਂ ਜਿਹੜਾ ਹੈ ਇਹ ਗਨਸ ਜਿਹੜੀਆਂ ਨੇ ਕੰਮ ਕਰਦੀਆਂ ਨੇ। ਸਰ, ਕੀ ਨਾਮ ਹੈ ਇਸ ਗਨ ਦਾ ਔਰ ਕੀ ਕਿਸ ਤਰ੍ਹਾਂ ਇਹ ਵਰਕ ਕਰੇਗੀ ਉਸ ਨੂੰ ਪਕੜਨ ਦੀ, ਚੀਤੇ ਨੂੰ ਪਕੜਨ ਦੀ?
ਇਹ ਟਰੰਕੁਲਾਈਜ਼ ਗਨ ਆ ਜੀ। ਇਹਦੇ ਨਾਲ ਡਾਟ ਮਤਲਬ ਕਿ ਦਵਾਈ ਪਾ ਦਿੰਦੇ ਹਾਂ ਆਪਾਂ, 2.5-3 ml ਜੇ ਸਾਹਮਣੇ ਆ ਜਾਂਦਾ ਉਹਦੇ ਸ਼ੂਟ ਕਰ ਦਿੰਦੇ, ਉਹ ਇੰਜੈਕਸ਼ਨ ਲੱਗ ਜਾਂਦਾ, ਉਹਦੇ ਬੇਹੋਸ਼ ਹੋ ਜਾਂਦਾ।
ਬੇਹੋਸ਼ ਜਦੋਂ ਹੋ ਜਾਏਗਾ ਸਰ, ਕਿੱਥੇ ਮਤਲਬ ਕਿ ਉਸਨੂੰ ਕਿਸੇ
ਜਿਵੇਂ ਉਹਨੂੰ ਬੇਹੋਸ਼ ਕਰਕੇ ਉਸ ਤੋਂ ਬਾਅਦ ਅਸੀਂ ਨੈੱਟ ਵਗੈਰਾ ਪਾ ਦਾਂਗੇ, ਪਿੰਜਰਾ ਪਾ ਦਾਂਗੇ, ਉਹਨੂੰ ਪਿੰਜਰੇ 'ਚ ਬੰਦ ਕਰ ਦਾਂਗੇ।
ਸੋ ਤਸਵੀਰਾਂ ਇੱਕ ਵਾਰੀ ਤੁਸੀਂ ਹੋਰ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਇਹ ਗਨਸ ਜਿਹੜੀਆਂ ਹੈਗੀਆਂ ਨੇ, ਉਹ ਵੀ ਜਿਹੜਾ ਰੇਂਜ ਅਫਸਰਾਂ ਕੋਲ ਜਿਹੜੀਆਂ ਹੈਗੀਆਂ ਨੇ, ਜਿਹੜੀ ਟੀਮ ਆਈ ਹੈ ਉਹਨਾਂ ਨੇ ਗਨਸ ਵੀ ਰੱਖੀਆਂ ਹੋਈਆਂ ਨੇ ਤਾਂ ਜੋ ਉਸ ਨੂੰ ਬੇਹੋਸ਼ ਕਰਕੇ ਜਿਹੜਾ ਪਕੜਿਆ ਜਾ ਸਕੇ। ਕਿਤੇ ਨਾ ਕਿਤੇ ਪਿੰਡ ਵਾਲਿਆਂ ਦੇ ਵਿੱਚ ਜ਼ਰੂਰ ਡਰ ਸੀਗਾ। ਪਿੰਡ ਵਾਲਿਆਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਜਿਹੜਾ ਡਰ ਦਾ ਮਾਹੌਲ ਜਿਹੜਾ ਆ ਪਿੰਡ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ। ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਹੈ ਵੀ ਸਾਨੂੰ ਖੇਤਾਂ ਦੇ ਵਿੱਚ ਜਾਣਾ ਵੀ ਜਿਹੜਾ ਕਾਫੀ ਜਿਹੜਾ ਮੁਸ਼ਕਿਲ ਲੱਗ ਰਿਹਾ। ਪਿੰਡ ਦੇ ਨਾਲ ਵੀ ਜਿਹੜੇ ਹੈਗੇ ਨੇ ਕਾਫੀ ਜਿਹੜੇ ਰਸਤੇ ਕੱਚੇ ਹੈਗੇ ਉੱਥੇ ਦੇਖਿਆ ਗਿਆ ਹੈਗਾ। ਪਟਿਆਲਾ ਤੋਂ ਕੈਮਰਾਮੈਨ ਦਿਵਾਕਰ ਦੇ ਨਾਲ ਹਰਿੰਦਰਪਾਲ ਸਿੰਘ, india news. ਪਿੰਡ ਦੇ ਵਿੱਚ
ਮਾਹੌਲ ਤਾਂ ਜੀ ਪਿੰਡ 'ਚ ਤਾਂ ਪੂਰਾ ਮਾਹੌਲ ਡਰਦਾ ਜੀ, ਕੋਈ ਖੇਤਾਂ 'ਚ ਅਸੀਂ ਜਾਂਦੇ ਨਹੀਂ ਹੈਗੇ ਤੇ ਹੁਣ ਇਹ ਆਉਂਦੇ ਨੇ ਫੜਨ, ਕੋਈ ਫੜਦਾ ਹੀ ਨਹੀਂ। ਕੱਲ੍ਹ ਜਿਵੇਂ ਬਾਜਰੇ 'ਚ ਬੈਠੇ ਤਾਂ ਫੜ ਸਕਦੇ, ਕੋਈ ਜਾਲ ਵਗੈਰਾ ਕੋਈ ਵੀ ਤਕਨੀਕ ਵਧੀਆ ਹੁੰਦੀ ਫੜ ਸਕਦੇ, ਤੇ ਇਹਨਾਂ ਕੋਲ ਹੈ ਹੀ ਨਹੀਂ ਕੋਈ ਫੜਨ ਨੂੰ। ਅਸੀਂ 3 ਦਿਨ ਹੋ ਗਏ ਦੇਖ ਰਹੇ ਹਾਂ, ਕੋਈ ਕਦੇ ਆ ਗਏ ਕਦੇ ਜਾਲ ਲਾ ਜਾਂਦੇ, ਜਾਲ ਨਾਲ ਥੋੜ੍ਹਾ ਫੜਿਆ ਜਾਂਦਾ ਉਹ।
ਹੁਣ ਉਹਨਾਂ ਕੋਲ ਕਾਫੀ ਸਾਰੀ ਮਹਿੰਗੀਆਂ ਜਿਹੜੀਆਂ ਗਨ ਬੰਦੂਕਾਂ ਵੀ ਮੰਗਾਈਆਂ ਨੇ ਉਹਨੂੰ ਫੜਨ ਵਾਸਤੇ।
ਨਹੀਂ, ਅਸੀਂ ਕੱਲ੍ਹ ਪਰਸੋਂ ਦੇਖ ਰਹੇ ਹਾਂ, ਕੋਈ ਗੱਲਬਾਤ ਬਣ ਨਹੀਂ ਰਹੀ ਜੀ। ਐਡੀ ਕਿੱਡੀ ਕੁ ਚੀਜ਼ ਆ ਉਹਦਾ, ਜੇ ਪਿੰਡ ਵਾਲਿਆਂ ਨੂੰ ਇਸ ਕਹਿ ਦੇਣ ਵੀ ਤੁਸੀਂ ਇਹਨੂੰ ਮਾਰ ਦਿਓ, ਪਿੰਡ ਵਾਲੇ ਹੀ ਮਾਰ ਦੇਣ ਮੈਨੂੰ ਲੱਗਦਾ। ਉਹ ਕਹਿੰਦੇ ਨੇ ਫਿਰ ਇਹਨੂੰ ਗੋਲੀ ਨਹੀਂ ਮਾਰ ਸਕਦੇ, ਤੁਸੀਂ ਫੜ ਨਹੀਂ ਸਕਦੇ।
ਇੱਦਾਂ ਕੋਈ ਉਹਨੇ ਵੈਸੇ ਕੋਈ ਨੁਕਸਾਨ ਕੀਤਾ ਹੈ ਕਿਸੇ ਤਰ੍ਹਾਂ ਦਾ?
ਨਹੀਂ, ਕੋਈ 2 ਕੁੱਤੇ ਮਾਰੇ ਨੇ ਇੱਥੇ ਡੇਰੇ 'ਚ। ਕੁੱਤੇ ਸਾਡੇ ਕੱਲ੍ਹ ਸਪਰੇਅ ਕਰਨ ਗਏ ਤੇ ਉਦੋਂ ਖੇਤ ਅੰਬ ਦੇ ਉੱਪਰ ਬੈਠਾ, ਇਕੱਲੇ ਦਰਖਤ ਦੇ ਉੱਪਰ ਬਹਿ ਜਾਂਦਾ ਜਿੱਥੇ ਇਕੱਲਾ ਦਰਖਤ ਹੁੰਦਾ।
ਤੇ ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਚੀਤੇ ਦੇ ਕਰਕੇ ਜਿਹੜਾ ਹੈ ਪਟਿਆਲਾ ਦੇ ਵਿੱਚ ਖੇਤਾਂ ਦੇ ਵਿੱਚ ਚੀਤਾ ਨਜ਼ਰ ਆਇਆ ਤੇ ਇਸੇ ਦੇ ਕਰਕੇ ਲੋਕਾਂ ਦੇ ਵਿੱਚ ਹੁਣ ਜਿਹੜਾ ਹੈ ਡਰ ਦਾ ਮਾਹੌਲ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਖੇਤਾਂ ਦੇ ਵਿੱਚ ਵੜਨ ਤੋਂ ਹੁਣ ਜਿਹੜਾ ਹੈ ਡਰ ਲੱਗ ਰਿਹਾ ਹੈ। ਜੰਗਲਾਤ ਵਿਭਾਗ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਸੀ। ਉਹਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਪਿੰਜਰੇ ਬਣਾਏ ਗਏ ਨੇ ਤੇ ਕਾਬੂ ਕਰਨ ਦੀ ਕੋਸ਼ਿਸ਼ ਜਿਹੜੀ ਹੈ ਜੰਗਲਾਤ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ।